ਇਸ ਨੂੰ ਸੰਭਾਲਣ ਦੇ ਵਾਸਤੇ ਕੋਈ ਤੁਹਾਡੀ ਕਮੇਟੀ ਦੇ ਵੱਲੋਂ ਕੋਈ ਉਪਰਾਲਾ ਹੋਇਆ ਜੀ?
ਜੀ। ਇਸ ਤਰ੍ਹਾਂ ਜੀ, ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ। ਦਰਅਸਲ ਅਸਲੀ ਗੱਲ ਇਹ ਕਿ ਮੈਂ ਉਸ ਮੀਨਾਰ ਦੀ ਜਗ੍ਹਾ ਦੇ ਹਾਲੀ ਤੱਕ ਦਰਸ਼ਨ ਨਹੀਂ ਕਰ ਸਕਿਆ। ਕੁਰੂਕਸ਼ੇਤਰ ਮੇਰਾ ਹੈੱਡ ਆਫਿਸ ਹੈ, ਪਰ ਅਜੇ ਤੱਕ ਮੇਰੀ ਜਾਣਕਾਰੀ 'ਚ ਨਹੀਂ ਸੀ ਆਇਆ। ਅੱਠ ਸੱਤ ਦਿਨ ਪਹਿਲੋਂ ਪਤਾ ਜ਼ਰੂਰ ਲੱਗ ਗਿਆ ਸੀ ਉਸ ਗੱਲ ਦਾ ਵੀ ਇੱਥੇ ਮੀਨਾਰ ਹੈ।
ਆਲੇ ਦੁਆਲੇ ਲੋਕਾਂ ਨੇ ਰੂੜੀਆਂ ਲਾ ਰੱਖੀਆਂ ਨੇ ਉਹਦੇ ਆਲੇ ਦੁਆਲੇ। ਪ੍ਰਧਾਨ ਹੋ, ਕਾਫੀ ਸਮੇਂ ਤੋਂ ਕਮੇਟੀ ਦੇ ਵਾਸਤੇ ਕੰਮ ਕਰ ਰਹੇ ਹੋ, ਕਿਸੇ ਦੇ ਵੀ ਮੀਨਾਰ ਧਿਆਨ ਦੇ ਵਿੱਚ ਨਹੀਂ ਆਇਆ?
ਮੈਂ ਡਿਊਟੀ ਲਾ ਦਿੱਤੀ ਹੈ ਵੀ ਇਹਦੇ ਬਾਰੇ ਪਤਾ ਕਰੋ ਤੇ ਮੈਨੂੰ ਸਾਰਾ ਕੁਝ ਕਰਕੇ ਦੱਸ। ਪੰਜ ਚਾਰ ਦਿਨ ਹੋ ਗਏ ਨੇ ਔਰ ਸਰਚ ਕਰ ਰਿਹਾ ਇਹਦੇ ਉੱਤੇ ਸਰ।
ਕੁਰੂਕਸ਼ੇਤਰ ਦੀ ਉਹ ਧਰਤੀ ਜਿਸ ਨੂੰ ਜਦੋਂ ਤੁਸੀਂ ਇਤਿਹਾਸਕ ਤੌਰ ਤੇ ਫਰੋਲਣ ਲੱਗਦੇ ਹੋ ਤਾਂ ਬਹੁਤ ਸਾਰਾ ਇਤਿਹਾਸ ਖੁੱਲ੍ਹ ਕੇ ਤੁਹਾਡੇ ਸਾਹਮਣੇ ਆ ਜਾਂਦਾ ਹੈ। ਇਸ ਧਰਤੀ ਤੇ ਬਹੁਤ ਸਾਰੇ ਹਿੰਦੂ ਦੇਵੀ ਦੇਵਤੇ ਪਹੁੰਚੇ ਔਰ ਹਿੰਦੂ ਸਮਾਜ ਦੇ ਅੰਦਰ ਬਹੁਤ ਹੀ ਸ਼ਰਧਾ ਭਾਵਨਾ ਨਾਲ ਇਸ ਧਰਤੀ ਨੂੰ ਨਤਮਸਤਕ ਕੀਤਾ ਜਾਂਦਾ ਹੈ। ਪਰ ਦੂਜੇ ਪਾਸੇ ਜੇਕਰ ਅਸੀਂ ਸਿੱਖ ਇਤਿਹਾਸ ਦੇ ਪੰਨਿਆਂ ਨੂੰ ਫਰੋਲੀਏ ਤਾਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਵੀ ਬਹੁਤ ਸਾਰਾ ਇਤਿਹਾਸ ਸਾਨੂੰ ਇੱਥੋਂ ਲੱਭ ਜਾਂਦਾ ਹੈ। ਉਸ ਇਤਿਹਾਸ ਦੇ ਵਿੱਚ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ, ਛੇਵੀਂ ਪਾਤਸ਼ਾਹੀ, ਨੌਵੀਂ ਪਾਤਸ਼ਾਹੀ ਔਰ ਇਹ ਤੋਂ ਬਿਨਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਇਸ ਧਰਤੀ ਤੇ ਪਹੁੰਚੇ। ਇਸ ਮਹੱਤਤਾ ਦੇ ਨਾਲ ਵੀ ਅਸੀਂ ਇਸ ਨੂੰ ਦੇਖਦੇ ਹਾਂ। ਪਰ ਦੂਜੇ ਪਾਸੇ ਸਾਡੇ ਉਹ ਸਿੱਖ ਜਰਨੈਲ ਯੋਧੇ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ khalsa minar ਬਣਵਾਇਆ, ਉਹ ਇਸ ਕਰਕੇ ਕਿ ਸਾਡੇ ਜੋ ਸ਼ਹੀਦ ਹੋਏ, ਸਾਡੇ ਸਿੱਖ ਯੋਧੇ ਸ਼ਹੀਦ ਹੋਏ, ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਨਸਲਾਂ ਯਾਦ ਰੱਖਣਗੀਆਂ, ਸਿੱਖ ਇਤਿਹਾਸ ਉਹਨਾਂ ਨੂੰ ਯਾਦ ਰੱਖੇਗਾ। ਪਰ ਸ਼ਾਇਦ ਅਸੀਂ ਇਸ ਤੋਂ ਵਿਸਰ ਗਏ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਦੀ ਉਹ ਸੋਚ ਨੂੰ ਅੱਗੇ ਨਹੀਂ ਵਧਾ ਸਕੇ। ਉਹਦੀ ਇੱਕ ਤਸਵੀਰ ਦਿਖਾਉਂਦੇ ਹਾਂ। ਇਹ khalsa minar ਹੈ ਜੋ ਥਾਨੇਸਰ ਦੇ ਵਿੱਚ ਹੈ। ਹਾਲਾਂਕਿ ਕੁਰੂਕਸ਼ੇਤਰ ਨੂੰ ਹੀ ਪਹਿਲਾਂ ਥਾਨੇਸਰ ਕਿਹਾ ਜਾਂਦਾ ਰਿਹਾ ਔਰ ਇਹ khalsa minar ਹੈ ਜਿਸ ਨੂੰ ਬਹੁਤ ਹੀ ਇੱਕ ਸੁਲਝੀ ਹੋਈ ਸੋਚ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਵਾਇਆ ਹੋਵੇਗਾ ਉਸ ਵੇਲੇ ਕਿ ਸਾਡੀਆਂ ਨਸਲਾਂ, ਸਾਡੀਆਂ ਪੀੜ੍ਹੀਆਂ ਸਾਡੇ ਯੋਧਿਆਂ ਨੂੰ ਯਾਦ ਰੱਖਣਗੀਆਂ। ਹਾਲਾਂਕਿ ਇਹ ਧਰਤੀ ਨਾਨ ਪੰਜਾਬੀ ਹੈ, ਇੱਥੇ ਸਿੱਖ ਘੱਟ ਗਿਣਤੀ ਹੈ, ਪਰ ਫਿਰ ਵੀ ਇਹ ਬਹੁਤ ਸਾਰੇ ਸਵਾਲ ਪੈਦਾ ਕਰਦੀਆਂ ਨੇ ਤਸਵੀਰਾਂ ਕਿ ਸਾਡੀਆਂ ਸਾਡਾ ਉਹ ਇਤਿਹਾਸਕ ਸਰਮਾਇਆ ਅਸੀਂ ਇਸ ਨੂੰ ਸਾਂਭ ਹੀ ਨਹੀਂ ਸਕੇ। ਆਹ ਦੇਖੋ, ਇਹ ਮੀਨਾਰ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਕਰ ਰਿਹਾ ਹੈ।
ਕਿ ਇਸ ਨੂੰ ਸਾਂਭ ਸੰਭਾਲ ਕਿਉਂ ਨਹੀਂ ਹੋਈ। ਸਾਡਾ ਇੰਨਾ ਰਿਚ ਇਤਿਹਾਸ, ਇੰਨੀਆਂ ਸਾਡੀਆਂ ਕੁਰਬਾਨੀਆਂ, ਇੰਨੀਆਂ ਸਾਡੀਆਂ ਸ਼ਹੀਦੀਆਂ, ਔਰ ਅਸੀਂ ਬਹੁਤ ਸਾਰੇ ਗੁਰੂ ਘਰ ਬਣਾਉਣੇ ਆ ਔਰ ਨਤਮਸਤਕ ਵੀ ਹੁੰਦੇ ਆ ਉੱਥੇ ਜਾ ਕੇ, ਪਰ ਜਿਹੜੀਆਂ ਅਜਿਹੀਆਂ ਇਤਿਹਾਸਕ ਥਾਵਾਂ ਹੈਗੀਆਂ ਅਸੀਂ ਉਹਨਾਂ ਨੂੰ ਸਾਂਭ ਕਿਉਂ ਨਹੀਂ ਸਕੇ? ਹਾਲਾਂਕਿ ਬਹੁਤ ਸਾਰੇ ਅਜਿਹੇ ਸਿੱਖ ਵਿਦਵਾਨ, ਸਿੱਖ ਜਥੇਬੰਦੀਆਂ ਜਿਨ੍ਹਾਂ ਨੂੰ ਇਸ ਬਾਰੇ ਪਤਾ ਵੀ ਹੋਏਗਾ, ਔਰ ਬਹੁਤੇ ਇਹ ਵੀ ਹੋਣਗੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਹਾਲੇ ਇਸ ਦਾ ਪਤਾ ਨਹੀਂ ਸੀ ਕਿ ਇੱਥੇ ਸਥਿਤ ਹੈ। ਪਰ ਸਾਡੇ ਵਾਸਤੇ ਇਹ ਵੀ ਨਮੋਸ਼ੀ ਤੇ ਸ਼ਰਮ ਵਾਲੀ ਗੱਲ ਹੈ ਕਿ ਸਿੱਖ ਇਤਿਹਾਸ ਦੇ ਵਿੱਚ ਅਜਿਹੀਆਂ ਥਾਵਾਂ ਹੋਣ, ਅਜਿਹੇ ਸਰਮਾਏ ਹੋਣ ਤੇ ਅਸੀਂ ਸਾਡਾ ਜਵਾਬ ਹੋਵੇ ਕਿ ਸਾਨੂੰ ਇਹਨਾਂ ਬਾਰੇ ਜਾਣਕਾਰੀ ਨਹੀਂ ਸੀ। ਇਹ ਮੈਂ ਕਿਸ ਹਵਾਲੇ ਨਾਲ ਕਹਿ ਰਿਹਾ? ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Jagdish Singh Jhinda ਹੋਰਾਂ ਨਾਲ ਸਾਡੀ ਫੋਨ ਤੇ ਗੱਲਬਾਤ ਹੋਈ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਡੇ ਧਿਆਨ ਵਿੱਚ ਨਹੀਂ ਸੀ। ਤੁਹਾਨੂੰ ਪਹਿਲਾਂ ਉਹ ਗੱਲਬਾਤ ਸੁਣਾਉਣੇ ਆ। ਝੀਂਡਾ ਸਾਹਿਬ, ਥਾਨੇਸਰ ਦੇ ਵਿੱਚ khalsa minar ਹੈ ਤਾਂ ਉਹਦੇ ਆਲੇ ਦੁਆਲੇ ਸਾਡੀ ਇਹ ਬਹੁਤ ਵਿਰਾਸਤੀ ਸਾਡਾ ਇੱਕ ਇਤਿਹਾਸ ਦੇ ਵਿੱਚੋਂ ਹੈ, ਤਾਂ ਉਹਦੇ ਤੁਸੀਂ ਇੱਥੇ ਪਹੁੰਚੇ ਹੋ ਕਿ ਆਲੇ ਦੁਆਲੇ ਉਸਦੇ ਜੋ ਕੁਝ ਪਿਆ ਏ ਇਸ ਨੂੰ ਸੰਭਾਲਣ ਦੇ ਵਾਸਤੇ ਕੋਈ ਤੁਹਾਡੀ ਕਮੇਟੀ ਦੇ ਵੱਲੋਂ ਕੋਈ ਉਪਰਾਲਾ ਹੋਇਆ ਜੀ?
ਜੀ, ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਜੀ ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ ਕੁਝ ਦਿਨ ਪਹਿਲੋਂ ਤੱਕ, ਭਾਵੇਂ ਮੈਂ ਕੁਰੂਕਸ਼ੇਤਰ ਮੇਰਾ ਹੈੱਡ ਆਫਿਸ ਹੈ, ਪਰ ਅੱਜ ਤੱਕ ਮੇਰੀ ਜਾਣਕਾਰੀ 'ਚ ਨਹੀਂ ਸੀ ਆਇਆ।
ਹੂੰ
ਮੇਰੇ ਕੋਲ ਕੁਝ ਆਇਆ ਵੀ ਇਹ ਗੂਗਲ ਤੇ ਸਰਚ ਮਾਰੋ ਵੀ ਇੱਥੇ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਮੀਨਾਰ ਹੈ ਤੇ ਉਹ ਉਹਦੇ ਬਾਰੇ ਆਹ ਚਰਚਾ ਕਰਨੀ ਹੈ।
ਹੂੰ
ਤੇ ਮੈਂ ਉਸ ਟਾਈਮ ਪੱਚੀ ਤਰੀਕ ਦੀ ਉਹ ਰੈਲੀ 'ਚ ਸਾਂ ਬਿਜੀ। ਮੈਂ ਕਿਹਾ ਜੀ ਆਹ ਰੈਲੀ ਨਿਕਲਦੀ, ਫਿਰ ਫਿਰ ਸਾਡੀ ਤੀਹ ਤਰੀਕ ਦਾ ਪ੍ਰੋਗਰਾਮ ਸੀ। ਦਰਅਸਲ ਅਸਲੀ ਗੱਲ ਇਹ ਕਿ ਮੈਂ ਉਸ ਮੀਨਾਰ ਦੀ ਜਗ੍ਹਾ ਦੇ ਹਾਲੀ ਤੱਕ ਦਰਸ਼ਨ ਨਹੀਂ ਕਰ ਸਕਿਆ। ਬਾਕੀ ਮੈਨੂੰ ਕੁਝ ਦਿਨ ਪਹਿਲੋਂ, ਦਸ ਅੱਠ ਸੱਤ ਦਿਨ ਪਹਿਲੋਂ ਪਤਾ ਜ਼ਰੂਰ ਲੱਗ ਗਿਆ ਸੀ ਉਸ ਗੱਲ ਦਾ ਵੀ ਇੱਥੇ ਮੀਨਾਰ ਹੈ, ਤੇ ਮੇਰੀ ਭਾਵਨਾ ਵੀ ਹੈ ਕਿ ਮੈਂ ਉਹਨੂੰ ਵੇਖਾਂ। ਮੈਨੂੰ ਵੀ ਪਤਾ ਲੱਗਾ ਕਿ ਉਹ ਬੜੀ ਖਸਤਾ ਹਾਲਤ 'ਚ ਪਈ ਹੈ। ਤੇ ਉਹਦੇ
ਨਹੀਂ, ਬਿਲਕੁਲ ਖਸਤਾ ਹਾਲਤ 'ਚ ਹੈ ਜੀ। ਉੱਥੇ ਆਲੇ ਦੁਆਲੇ ਦੇ ਲੋਕ ਦੱਸਦੇ ਆ ਕਿ ਅੰਦਰ ਸੱਪ ਬਹੁਤ ਜ਼ਿਆਦਾ ਨੇ, ਆਲੇ ਦੁਆਲੇ ਲੋਕਾਂ ਨੇ ਰੂੜੀਆਂ ਲਾ ਰੱਖੀਆਂ ਨੇ ਉਹਦੇ ਆਲੇ ਦੁਆਲੇ, ਬਹੁਤ ਹੀ ਜ਼ਿਆਦਾ ਖਸਤਾ ਹਾਲਤ ਹੈ।
ਹਾਂ ਮੈਨੂੰ
ਪਰ ਇਹ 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 ਝੀਂਡਾ ਸਾਹਿਬ, ਹੈਰਾਨੀ ਦੀ ਗੱਲ ਹੈ ਕਿ ਤੁਸੀਂ ਪ੍ਰਧਾਨ ਹੋ, ਕਾਫੀ ਸਮੇਂ ਤੋਂ ਕਮੇਟੀ ਦੇ ਵਾਸਤੇ ਕੰਮ ਕਰ ਰਹੇ ਹੋ, ਬਹੁਤ ਸਾਰੀਆਂ ਕਮੇਟੀਆਂ ਇਸ ਤੋਂ ਪਹਿਲਾਂ ਵੀ ਬਣੀਆਂ, ਕਿਸੇ ਦੇ ਵੀ ਮੀਨਾਰ ਧਿਆਨ ਦੇ ਵਿੱਚ ਨਹੀਂ ਆਇਆ?
ਆ ਬਸ ਨਾ ਇਹ ਸਮਝੋ ਵੀ ਧਿਆਨ 'ਚ ਨਹੀਂ ਆਇਆ ਜਾਂ ਅਣਗੌਲਿਆਂ ਕੀਤਾ ਗਿਆ। ਮੈਨੂੰ ਜਦੋਂ ਦਾ ਪਤਾ ਲੱਗਾ, ਮੈਂ ਉਸ ਵੇਲੇ ਆਪਣੀ ਟੀਮ ਘੱਲੀ ਉੱਥੇ ਤੇ ਉਹਨਾਂ ਮੈਨੂੰ ਰਿਪੋਰਟ ਦਿੱਤੀ ਵੀ ਵਾਕਈ ਉਹ ਬੜਾ ਬੜਾ ਮੰਦ, ਇਹ ਸਾਡੀ ਸਿੱਖ ਕੌਮ ਵਾਸਤੇ ਬੜੀ ਤਰਾਸਦੀ ਵਾਲੀ ਗੱਲ ਹੈ, ਮੰਦਭਾਗੀ ਗੱਲ ਹੈ ਕਿ ਸਾਡਾ ਐਡਾ ਵੱਡਾ ਮੀਨਾਰ ਹੋਵੇ ਬਾਬੇ ਬੰਦਾ ਸਿੰਘ ਬਹਾਦਰ ਦਾ ਤੇ ਉਹਦੀ ਇਹ ਦੁਰਦਸ਼ਾ ਹੋਵੇ। ਤੇ ਮੈਂ ਹੁਣ ਛੇਤੀ ਇੱਕ ਕਮੇਟੀ ਗਠਿਤ ਕਰਕੇ ਨਾ ਜੀ, ਉਹਦੇ ਤੇ ਸਾਰਾ ਉਹਦੀ ਸਾਫ਼ ਸਫਾਈ ਕਰਕੇ ਜੋ ਮੁਰੰਮਤ ਮੁਰੰਮਤ ਹੋਣੀ ਹੈ, ਉਹਨੂੰ ਇੱਕ ਆਪਾਂ ਇਹੋ ਜਿਹਾ ਅਜੂਬਾ ਜਿਹਾ ਬਣਾ ਦਿਆਂਗੇ ਵੀ ਜਿੱਥੋਂ ਸੰਗਤਾਂ ਜੇ ਕਿਤੇ ਗੁਰਦੁਆਰਾ ਸਾਹਿਬ ਆਉਂਦੀਆਂ ਨੇ ਜਾਂ ਹੋਰ ਸੰਗਤ ਦਰਸ਼ਨ ਕਰਨ ਆਉਂਦੀ ਏ ਇੱਥੇ ਗੁਰੂ ਘਰਾਂ ਦੇ, ਤੇ ਉਹ ਮੀਨਾਰ ਦੇ ਵੀ ਜਾ ਕੇ ਜ਼ਰੂਰ ਉਹ ਉੱਥੇ ਜਾਣ ਕਰ। ਕੋਸ਼ਿਸ਼ ਹੈ ਮੇਰੀ ਜੀ।
ਜੀ। ਅੱਛਾ, ਇਹਦਾ ਹੁਣ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇਸ ਨੂੰ ਤੁਸੀਂ ਰੈਨੋਵੇਟ ਕਰਵਾਓਗੇ। ਕੀ ਇਤਿਹਾਸਕ ਤੌਰ ਤੇ ਜਾਣਕਾਰੀ ਹੈ? ਕਿਉਂਕਿ ਇਹਨੂੰ ਬਹੁਤ ਜ਼ਿਆਦਾ ਸਰਚ ਰਿਸਰਚ ਕਰਨ ਦੀ ਜ਼ਰੂਰਤ ਹੋਏਗੀ।
ਹਾਂ, ਨਹੀਂ ਬਿਲਕੁਲ, ਵੇਖੋ ਜੀ, ਗੂਗਲ ਤੋਂ ਹੀ ਹਾਲੀ ਤੇ ਸਰਚ ਹੋਇਆ, ਬਾਕੀ ਉੱਥੇ ਜਾਵਾਂਗੇ, ਗੂਗਲ ਤੇ ਜਾਵਾਂਗੇ, ਸਾਰਾ ਕੁਝ ਵੇਖਾਂਗੇ ਵੀ ਇਹਦਾ ਕੀ ਸਿਸਟਮ ਕਿਵੇਂ, ਜੋ ਕੁਝ ਵੀ, ਕਿੰਨਾ ਚਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਰਹੇ, ਕੀ ਇਹਦੇ ਪਿੱਛੇ ਇਤਿਹਾਸ, ਉਹ ਸਾਰਾ ਕੁਝ ਵੇਖਣਾ ਪਏਗਾ। ਮੈਂ ਆਪਣਾ ਇਤਿਹਾਸਕਾਰ ਦੀ ਨਾ ਵੈਸੇ ਡਿਊਟੀ ਲਾ ਦਿੱਤੀ ਹੈ, ਜਿਹੜਾ ਡਾਕਟਰ ਇਸ ਗੱਲ ਤੇ ਸਾਡਾ ਐਸ ਜੀ ਪੀ ਦਾ, ਉਹ ਮੈਂ ਡਿਊਟੀ ਲਾ ਦਿੱਤੀ ਹੈ ਵੀ ਇਹਦੇ ਬਾਰੇ ਪਤਾ ਕਰੋ ਤੇ ਮੈਨੂੰ ਸਾਰਾ ਕੁਝ ਕਰਕੇ ਦੱਸੋ।
ਜੀ ਜੀ
ਉਹ ਲੱਗਾ ਇਸ ਕੰਮ ਤੇ, ਉਦਾਂ ਹੀ ਲੱਗਾ, ਮੇਰਾ ਖਿਆਲ ਪੰਜ ਚਾਰ ਦਿਨ ਹੋ ਗਏ ਨੇ, ਔਰ ਸਰਚ ਕਰ ਰਿਹਾ ਇਹਦੇ ਉੱਤੇ ਸਾਰੀ।
ਹੂੰ ਜਾਣੀ ਕਮੇਟੀ ਦੇ ਪੂਰੇ ਧਿਆਨ ਦੇ ਵਿੱਚ ਹੈ ਤੇ ਕਮੇਟੀ ਹੁਣ ਇਸ ਨੂੰ ਰੈਨੋਵੇਟ ਕਰਵਾਏਗੀ ਜੀ।
ਬਿਲਕੁਲ, ਸਾਡੀਆਂ ਨਜ਼ਰਾਂ 'ਚ ਸਭ ਤੋਂ ਪਹਿਲ ਦੇ ਰੂਪ ਵਿੱਚ ਉਹਦੇ ਤੇ ਕੰਮ ਕਰਾਂਗੇ ਜੀ, ਪਹਿਲ ਰੂਪ ਤੇ, ਉਹਨੂੰ ਅਣਗੌਲਿਆ ਨਹੀਂ ਰੱਖਿਆ ਜਾਏਗਾ।
ਠੀਕ ਹੈ ਝੀਂਡਾ ਸਾਹਿਬ। ਝੀਂਡਾ ਸਾਹਿਬ, ਤੁਸੀਂ ਇਹ ਵਾਅਦਾ ਕੀਤਾ ਕਿ ਸਾਡੇ ਧਿਆਨ ਵਿੱਚ ਨਹੀਂ ਸੀ, ਅਸੀਂ ਹੁਣ ਇੱਕ ਕਮੇਟੀ ਗਠਿਤ ਕਰਨ ਲੱਗੇ ਹਾਂ, ਇਤਿਹਾਸਕਾਰਾਂ ਨੂੰ ਅਸੀਂ ਕਹਿ ਦਿੱਤਾ ਹੈ, ਹੁਣ ਅਸੀਂ ਇਸ ਨੂੰ ਰੈਨੋਵੇਟ ਕਰਵਾਵਾਂਗੇ। ਇੱਕ ਇਸ ਨੂੰ ਅਸੀਂ ਇਸ ਤਰੀਕੇ ਨਾਲ ਤਿਆਰ ਕਰਾਂਗੇ ਕਿ ਸਾਡੀ ਸਾਡੀ ਸਿੱਖ ਸੰਗਤ ਜਦੋਂ ਗੁਰੂ ਘਰਾਂ ਦੇ ਦਰਸ਼ਨ ਕਰਨ ਆਵੇ ਤਾਂ ਮੀਨਾਰ ਦੇ ਵੀ ਦਰਸ਼ਨ ਕਰੇ। ਅਸੀਂ ਉਡੀਕ ਕਰਾਂਗੇ ਕਿ ਅਜਿਹਾ ਹੋਵੇ। ਸਮਾਂ ਲੱਗਣਾ ਹੈ, ਪਰ ਚੰਗੀ ਗੱਲ ਹੈ ਕਿ ਤੁਸੀਂ ਆਪਣੇ ਇਸ ਟੈਨਿਓਰ ਦੇ ਵਿੱਚ ਕਰਵਾਓ। ਪਰ ਇੱਕ ਤਸਵੀਰ ਔਰ ਇਸ ਕੈਮਰੇ ਦੀ ਨਜ਼ਰ ਦੇ ਨਾਲ ਤੁਸੀਂ ਵੇਖੋ, ਬਹੁਤ ਸਾਰੀਆਂ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਝੀਂਡਾ ਸਾਹਿਬ, ਕਿ ਤੁਹਾਡੇ ਧਿਆਨ 'ਚ ਰਹੇ ਔਰ ਨਾਲ ਪੁਰਾਣੀਆਂ ਜਿਹੜੀਆਂ ਕਮੇਟੀਆਂ ਇਸ ਤੋਂ ਪਹਿਲਾਂ ਵੀ ਹਰਿਆਣੇ ਦੇ ਵਿੱਚ ਕੰਮ ਕਰ ਗਈਆਂ, ਚਾਹੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਕਿਉਂ ਨਾ ਹੋਵੇ, ਅਸੀਂ ਸਭ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਇਹ ਮੀਨਾਰ ਸਾਡਾ ਹੈ, ਸਾਡੇ ਯੋਧਿਆਂ ਨੇ ਬਣਾਇਆ, ਇੱਕ ਇੱਕ ਸੋਚ ਨਾਲ ਬਣਾਇਆ, ਤਾਂ ਇਸ ਨੂੰ ਅਸੀਂ ਲਵਾਰਸ ਕਿਉਂ ਹੋਣ ਦਿੱਤਾ, ਅਸੀਂ ਲਵਾਰਸ ਕਿਉਂ ਛੱਡ ਦਿੱਤਾ? ਇਹ ਸਾਡੇ ਲਈ ਬਹੁਤ ਵੱਡਾ ਸਵਾਲ ਹੈ ਤੇ ਸਾਡੇ ਲਈ ਇਹ ਸ਼ਰਮ ਦੇਣ ਵਾਲਾ ਸਵਾਲ ਹੈ। ਤਾਂ ਇਸ ਦੇ ਆਲੇ ਦੁਆਲੇ ਦੀ ਤਸਵੀਰ ਨਾਲ ਨਾਲ ਅਸੀਂ ਤੁਹਾਨੂੰ ਦਿਖਾਵਾਂਗੇ। ਜਦੋਂ ਅਸੀਂ ਲੋਕਲ ਲੋਕਾਂ ਨਾਲ ਗੱਲਬਾਤ ਕੀਤੀ ਹੈ ਤਾਂ ਲੋਕ ਇਸ ਨੂੰ ਕਹਿੰਦੇ ਆ ਕਿ ਇਹ ਇੱਕ ਖੰਡਰ ਹੈ, ਇਸ ਨੂੰ ਕਿਸੇ ਨੂੰ ਇਸ ਦਾ ਇਤਿਹਾਸ ਨਹੀਂ ਪਤਾ, ਕਿਉਂਕਿ ਨਾਨ ਪੰਜਾਬੀ ਨਾਨ ਸਿੱਖ ਲੋਕ ਜਿਹੜੇ ਨੇ ਇੱਥੇ ਰਹਿੰਦੇ ਆ ਔਰ ਉਹ ਕਹਿੰਦੇ ਨੇ ਕਿ ਖੰਡਰ ਹੈ। ਜਦੋਂ ਕਿਸੇ ਨੂੰ ਅਸੀਂ ਕੋਸ਼ਿਸ਼ ਹੀ ਨਹੀਂ ਕੀਤੀ ਇਸ ਨੂੰ ਅੱਗੇ ਇਸ ਸਰਮਾਏ ਨੂੰ ਵਧਾਉਣ ਦੇ ਲਈ, ਤਾਂ ਫਿਰ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਵੀ ਕਿਵੇਂ ਹੋ ਸਕਦੀ ਹੈ?
ਤਾਂ ਇੱਥੇ ਸੱਪਾਂ ਦਾ ਘਰ ਹੈ, ਇੱਥੇ ਕੀੜਿਆਂ ਦੇ ਭੌਣ ਬਣ ਚੁੱਕੇ ਹੈ, ਆਲੇ ਦੁਆਲੇ ਇਹ ਰੂੜੀਆਂ ਲੱਗ ਚੁੱਕੀਆਂ ਨੇ। ਪਰ ਸਾਡੇ ਜਿਹੜੇ ਸਰ- ਸਰਮਾਇਆ ਨੂੰ ਸਾਂਭਣ ਵਾਲੇ ਲੋਕ ਨੇ, ਜਿਹੜੇ ਇਹ ਦਾਅਵਾ ਕਰਦੇ ਆ ਕਿ ਅਸੀਂ ਸਿੱਖ ਇਤਿਹਾਸ ਨੂੰ ਸਾਂਭ ਕੇ ਰੱਖਣ ਦਾ ਕੰਮ ਕਰਦੇ ਆ, ਉਹਨਾਂ ਤੱਕ ਸ਼ਾਇਦ ਇਹ ਗੱਲ ਪਹੁੰਚੀ ਨਹੀਂ ਜਾਂ ਇਸ ਨੂੰ ਅਣਗੌਲਿਆ ਕੀਤਾ ਗਿਆ ਕਿ ਸਾਡਾ ਇੱਕ ਮੀਨਾਰ ਰੁਲ ਰਿਹਾ ਹੈ, ਹਰ ਰੋਜ਼ ਉਹ ਢਹਿ ਢੇਰੀ ਹੋ ਰਿਹਾ ਹੈ। ਉਹਦੇ ਨਾਲ ਨਾਲ ਰੂੜੀਆਂ ਲੱਗ ਚੁੱਕੀਆਂ ਨੇ। ਜਿੱਥੇ ਲੋਕਾਂ ਨੇ ਦਰਸ਼ਨ ਕਰਨ ਆਉਣਾ ਸੀ, ਲੋਕ ਉੱਥੋਂ ਲੰਘਣੋਂ ਡਰਦੇ ਆ ਕਿ ਸਾਡਾ ਕੋਈ ਨੁਕਸਾਨ ਨਾ ਹੋ ਜਾਏ, ਸਾਡੇ ਸੱਪ ਡੰਗ ਨਾ ਮਾਰ ਜਾਵੇ। ਤਾਂ ਝੀਂਡਾ ਸਾਹਿਬ ਇਹ ਕਹਿੰਦੇ ਆ ਕਿ ਅਸੀਂ ਇਸ ਨੂੰ ਸਵਾਰਾਂਗੇ। ਇਹ ਸਾਡੇ ਲਈ ਬਹੁਤ ਸ਼ਰਮ ਵਾਲੀ ਗੱਲ ਹੈ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਅਸੀਂ ਇਹ ਇਹ ਗੱਲ ਕਹਿ ਰਹੇ ਹਾਂ ਕਿ ਅਸੀਂ ਇਸ ਨੂੰ ਸਵਾਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਸ ਤਸਵੀਰ ਨੂੰ ਤੁਹਾਡੇ ਤੱਕ ਪਹੁੰਚਾ ਸਕੀਏ ਔਰ ਸਾਡੀ ਕੋਸ਼ਿਸ਼ ਇਹ ਵੀ ਹੈ ਕਿ ਅਗਲੀ ਤਸਵੀਰ ਅਸੀਂ ਉਹ ਲੈ ਕੇ ਆਈਏ ਜਦੋਂ ਇੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਪਹੁੰਚੇ ਔਰ ਇਸ ਤੇ ਕੋਈ ਅੱਗੇ ਕੰਮ ਹੋਵੇ, ਇੱਥੇ ਆਲਾ ਦੁਆਲਾ ਸਾਫ਼ ਹੋਵੇ ਤੇ ਇਸ ਨੂੰ ਰੈਨੋਵੇਟ ਕਰਨ ਦਾ ਕਰਨ ਦੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋਵੇ।